ਲੈ ਰਮਣ, ਆ ਗਿਆ ਆਪਣਾ ਸਮਾਨ, ਦੋ ਡੱਬੇ ਭਰ ਕੇ ਏਡੇ ਏਡੇ।
ਬਹੁਤ ਇੰਤਜ਼ਾਰ ਕਰਵਾਇਆ ਜੀ। ਤੇ ਇਹ ਹੈਗਾ ਜੀ ਆਪਣੇ ਸਟੂਡੀਓ ਦਾ ਸਮਾਨ, ਜਿਹਨੇ ਕਿ ਬਹੁਤ ਹੀ ਵੇਟ ਕਰਵਾਈ ਹੈ ਤੇ ਮਸਾਂ ਆਇਆ ਜੀ ਆਪਣੇ ਕੋਲ।
ਇਹ ਦੋ ਡੱਬੇ ਦੋਸਤੋ ਬਹੁਤ ਦੂਰੋਂ ਆਏ ਆ, ਗੁਜਰਾਤ ਤੋਂ ਆਏ ਹੈਗੇ, ਰਾਜਕੋਟ ਤੋਂ, ਮਤਲਬ ਕਿ ਕਾਫੀ ਦੂਰ ਰਹਿ ਗਿਆ ਜੀ, ਤਕਰੀਬਨ 1000 ਕਿਲੋਮੀਟਰ ਸੀ। ਤੇ ਆਹ ਦੋਸਤੋ ਆਪਾਂ ਪਹਿਲਾਂ ਹੀ ਖੋਲ੍ਹ ਲਈ ਸੀ ਰੇਲਿੰਗ। ਤੇ ਇਹ ਸਿਸਟਮ ਆਪਣੇ ਸਟੂਡੀਓ ਦਾ ਮਤਲਬ ਬਹੁਤ ਅਹਿਮ ਸੰਦ ਸੰਦੇੜਾ ਇਹ ਆਪਣੇ ਸਟੂਡੀਓ ਦਾ। ਤੇ ਮੇਰੇ ਖਿਆਲ ਆਪਣੇ ਪੰਜਾਬ 'ਚ ਬਹੁਤ ਘੱਟ ਜਗ੍ਹਾ ਤੇ ਲੱਗੇ ਹੋਏ ਨੇ। ਇਹਨੂੰ ਪੈਂਟੋਗ੍ਰਾਫ ਕਹਿ ਦਿੰਦੇ ਆ ਦੋਸਤੋ। ਤੁਹਾਨੂੰ ਬਾਕੀ ਆ ਡੱਬਿਆਂ 'ਚ ਦਿਖਾਉਣੇ ਆ ਸਿਸਟਮ, ਅਸਲੀ ਚੀਜ਼ ਤਾਂ ਇਹ ਡੱਬਿਆਂ 'ਚ ਆ।
ਹਾਂਜੀ, ਕਿਉਂਕਿ ਮੇਨ ਸਮਾਨ ਹੀ ਸਟੂਡੀਓ ਦਾ ਇਹ ਹੈ ਜੀ। ਕਿਉਂਕਿ ਪਹਿਲਾਂ ਐਂ ਲੱਗ ਰਿਹਾ ਸੀ ਵੀ ਕਿੱਥੋਂ ਮੰਗਵਾਈਏ, ਕੁਝ ਪਤਾ ਨਹੀਂ ਲੱਗ ਰਿਹਾ ਸੀਗਾ।
ਇਹ ਟਰਾਂਸਪੋਰਟ 'ਚ ਦੋਸਤੋ ਥੋੜਾ ਜਿਹਾ ਡਿੱਕਾ ਵੀ ਆ ਗਿਆ ਇੱਕ, ਆਹ ਪੱਤੀ ਮੁੜੀ ਆ ਗਈ ਇੱਧਰਲੀ ਐਂਗਲ, ਆਹ ਚੀਜ਼ ਥੋੜੀ ਜਿਹੀ ਮੁੜੀ ਆ ਗਈ। ਚਲੋ ਐਂ ਤਾਂ ਹੋ ਹੀ ਜਾਂਦਾ ਟਰਾਂਸਪੋਰਟ 'ਚ ਦੋਸਤੋ,
ਕਿਉਂਕਿ ਇਹਨਾਂ 'ਚ ਪੈਕ ਸੀ ਤੇ ਆ ਲਿਆ ਹੋਇਆ ਸੀ ਹਨਾ ਢੱਕਣ ਇਹਦਾ।
ਇਹਦਾ ਢੱਕਣ ਲਹਿ ਗਿਆ ਸੀਗਾ, ਤਾਂ ਕਰਕੇ ਹੋ ਗਿਆ। ਆਜੋ ਗੁੱਡੂ ਜੀ, ਇੱਧਰ ਖੋਲੀਏ ਫਿਰ ਆਪਣੇ ਡੱਬੇ ਦੇਖੀਏ।
ਹਾਂਜੀ।
ਡੱਬਿਆਂ 'ਚ ਕੀ ਕੁਛ ਆ। ਨਾ ਚੜ ਗਿਆ ਮੇਰਾ ਤਾਂ ਚੱਕ ਕੇ ਲਿਆਉਂਦੇ ਦੋਸਤੋ। ਚਲੋ ਜੀ, ਡੈਵੀ ਕਹਿੰਦਾ ਮੇਰਾ ਵੀ ਚੜ ਗਿਆ।
ਲਾਈਟਾਂ ਤਾਂ ਆਪਾਂ ਨੂੰ ਆਪ ਨਹੀਂ ਲਿਆਉਣੀਆਂ ਪੈਣਗੀਆਂ ਜੀ, ਹਨਾ?
ਹਾਂ, ਲਾਈਟਾਂ ਕੁਛ ਤਾਂ ਆਪਣੇ ਕੋਲ ਹੈਗੀਆਂ, ਇੱਕ ਦੋ ਲਾਈਟਾਂ ਦੀ ਲੋੜ ਪਊਗੀ ਦੋਸਤੋ। ਖੋਲ ਕੇ ਦਿਖਾਉਣੇ ਆ ਤੁਹਾਨੂੰ ਵੀ ਇਹ ਚੀਜ਼ ਆਪਣੇ ਕੀ ਕੰਮ ਆਊਗੀ ਤੇ ਕਿਵੇਂ ਲੱਗੂਗੀ, ਕਿੱਥੇ ਲੱਗੂਗੀ। ਪਹਿਲਾਂ ਤੁਹਾਨੂੰ ਦੇਖ ਲਈ ਆਪਾਂ ਸਮਾਨ ਕਿਵੇਂ ਕੁਛ ਆ ਪੂਰਾ, ਕੋਈ ਘਾਟ ਵਾਧ ਤਾਂ ਨਹੀਂ ਹੈਗੀ ਜਾਂ ਸੇਫ ਆ ਪੂਰਾ, ਕਿਉਂਕਿ ਜਿਵੇਂ ਐਂਗਲ ਟੁੱਟੇ ਆ ਗਏ ਤਾਂ ਇਹ ਵੀ ਡਰ ਲੱਗ ਰਿਹਾ ਵੀ ਸਾਰਾ ਸਮਾਨ ਸਿਕਿਉਰ ਹੋਵੇ ਆਪਣਾ। ਤੇ ਇਹ 'ਚ ਕੀ ਕੁਛ ਆ ਰਮਨ?
ਖੋਲ ਕੇ ਪਤਾ ਲੱਗੂਗਾ ਜੀ ਕੀ ਕੁਛ ਹੈ।
ਇਹ ਚੱਕਣਾ ਪਊਗਾ ਨਾ ਹੁਣ, ਚੱਕੀ।
ਡੱਬੇ ਨੇ ਹਨਾ ਇਹਨਾਂ।
ਇੱਧਰ ਮੰਜੇ ਤੇ ਹੀ ਰੱਖ ਦੋ। ਇੱਧਰ ਹੋਰ ਦੇਖ ਲਈ, ਆ ਵੀ ਕੀ ਆ? ਆਹ ਤਾਂ ਰੌੜਾਂ ਆ ਗਈਆਂ, ਐਕਸਟੈਂਸ਼ਨ ਰੌੜਾਂ।
ਇਹਦੇ ਵਿੱਚ ਵੀ ਇਹ ਕਿੰਨਾ ਕੁਛ ਪਿਆ, ਇਹਦੇ ਵਿੱਚ ਉਹ ਲਾਈਟਿੰਗ ਹੀ ਆ ਗਈ।
ਮਾੜਾ ਜਿਹਾ ਉੱਚੀ ਬੋਲੋ ਜੀ। ਲਾਈਟਿੰਗ ਤਾਰ ਨਾ ਵੱਢਦੀ ਰਹੋ। ਅੱਛਾ, ਪੈਂਟੋ ਤੇ ਤਾਰ ਤੂਰ ਸਾਰਾ ਕੁਝ ਵਿੱਚ ਹੀ ਹੈ ਤੇ ਕੱਢ ਲਓ ਬਾਹਰ ਰਮਨ। ਆਹ ਮਤਲਬ ਲਾਈਟਾਂ ਵਾਲੀ ਤਾਰ ਦੋਸਤੋ, ਜਿਹੜੀ ਕੇਬਲ ਹੁੰਦੀ ਆ।
ਭਾਰੀ ਵਾਲੀ ਹੈ।
ਤੇ ਇਹ ਆ ਜੀ ਪੈਂਟੋਗ੍ਰਾਫ, ਕੱਢੋ ਬਾਹਰ ਜੀ, ਦਿਖਾ ਅੱਗੇ ਆਪਣੇ ਦੋਸਤ ਨੂੰ। ਇਹ ਪੈਂਟੋਗ੍ਰਾਫ ਦੋਸਤੋ ਮਤਲਬ ਆਪਣਾ ਜਿਹੜਾ ਕੋਈ ਸਟੂਡੀਓ 'ਚ ਲਾਈਟਾਂ ਵਗੈਰਾ ਲੱਗਣੀਆਂ ਨੇ ਹਨਾ, ਤੇ ਉਹ ਲਾਈਟਾਂ ਦੇ ਸਟੈਂਡ ਲੈਣੇ ਪੈਂਦੇ ਆ ਜੀ ਅਲੱਗ ਤੋਂ, ਤੇ ਫਿਰ ਉਹ ਜਗ੍ਹਾ ਬਹੁਤ ਰੋਕਦੇ ਆ। ਜਗ੍ਹਾ ਰੋਕ ਕੇ ਤੇ ਫਿਰ ਉਹ ਨਾਲੇ ਤਾਂ ਜਗ੍ਹਾ ਰੋਕਦੇ ਆ ਰਮਨ, ਤੇ ਨਾਲੇ ਲੱਤਾਂ 'ਚ ਵੱਜਦੇ ਫਿਰਦੇ ਆ ਹਨਾ, ਪੈਰਾਂ 'ਚ ਵੱਜਦੇ ਫਿਰਦੇ, ਮੰਨ ਕੇ ਚੱਲੋ।
ਹਾਂਜੀ।
ਇਹ ਦੋਸਤੋ ਛੱਤ 'ਚ ਫਿੱਟ ਹੋ ਜੂਗਾ ਜੁਗਾੜਮੈਂਟ।
ਇਹ ਐਵੇਂ
ਇੱਥੇ ਇਹਦੇ ਲਾਈਟ ਲੱਗ ਜਾ ਕਰੂਗੀ ਉਰੇ।
ਠੀਕ ਹੈ।
ਤੇ ਐਸ ਲੋਟ ਐਵੇਂ ਛੱਤ 'ਚ ਫਿੱਟ ਹੋ ਜੂਗਾ, ਟਾਇਰ ਦਿੱਤੇ ਆ ਇਹਦੇ, ਰੋੜ ਕੇ ਇਹਨੂੰ ਜਿੱਥੇ ਮਰਜ਼ੀ ਲੈ ਜਾ ਕਰੀਏ ਐਸ ਲੋਟ ਐਵੇਂ। ਬੱਬੂ ਫੜੀ ਕੈਮਰਾ ਵੀਰੇ, ਕੈਮਰਾ ਆਪਣੇ ਦੋਸਤਾਂ ਨੂੰ ਦਿਖਾਈਏ। ਮੇਰੀ ਤਾਂ ਦੋਸਤੋ ਨਾ ਮਤਲਬ ਬੋਲਦੇ ਦੀ ਆਵਾਜ਼ ਹੀ ਬੈਠੀ ਪਈ ਆ। ਤੇ ਆਹ ਦਿੱਤਾ ਹੋਇਆ ਜੀ ਇਹਦੇ ਘੋੜਾ, ਦੇਖੀ ਰਮਨ?
ਹਾਂਜੀ।
ਘੋੜਾ ਦਿੱਤਾ ਹੋਇਆ ਐਂ ਕਰਕੇ।
ਵਾਓ।
ਐਂ ਆ ਦੇਖੋ।
ਐਂ ਖੁੱਲਿਆ ਕਰੂਗਾ ਨਾ।
ਹਾਂ, ਤੇ ਐਵੇਂ ਘੋੜਾ ਦੱਬ ਕੇ ਇਹਨੂੰ ਜਿੱਥੇ ਮਰਜ਼ੀ ਕਰ ਲਿਆ ਕਰੀਏ ਆਪਾਂ, ਐਂ ਉੱਤੇ ਥੱਲੇ
ਐਡਜਸਟ ਵਧੀਆ ਹੋ ਜਾਇਆ ਕਰੂ ਜਿੱਥੇ ਇੱਕ ਕਰਨੀ ਹੈ ਜੀ ਲਾਈਟ,
ਹਾਂ, ਆਹ ਦੇਖ, ਤੇ ਮੰਨ ਕੇ ਚੱਲੋ ਆ ਵੀ ਹੈਗੀ ਆ ਇਹਦੇ ਜਿਵੇਂ ਕੁਛ ਟੰਗਣਾ ਕਰਨਾ।
ਕਿਉਂਕਿ ਵੀਡੀਓ ਦੀ ਕੁਆਲਿਟੀ ਦੀ ਜਿਹੜਾ ਲਾਈਟਿੰਗ ਹੈ, ਮਤਲਬ ਉਹ ਲਾਈਟਿੰਗ ਜਿਹੜੀ ਸਹੀ ਪੈਣੀ ਚਾਹੀਦੀ ਹੈਗੀ। ਸੋ ਬਹੁਤ ਪ੍ਰੋਬਲਮ ਆਉਂਦੀ ਸੀ, ਉੱਥੇ ਜੇ ਰੱਖ ਲਈ ਲਾਈਟ, ਉੱਥੇ ਜੇ ਰੱਖ ਲਈ, ਉਹ ਵਿਚਕਾਰ ਕਈ ਵਾਰ ਤਾਂ।
ਸਟੈਂਡ ਹੀ ਨਹੀਂ ਲੋਟ ਆਉਂਦੇ ਸੀ ਦੋਸਤੋ। ਹੁਣ ਇਹ ਮਤਲਬ ਆਪਣਾ 27 ਫੁੱਟ ਲੰਮਾ ਹੈਗਾ ਹਾਲ, ਸਟੂਡੀਓ ਹਾਲ ਆ ਜਿਹੜਾ, ਤੇ ਉਹ 27 ਫੁੱਟ 'ਚ ਇਹ ਮੰਨ ਕੇ ਚੱਲੋ 6 ਲੱਗ ਜਾਣਗੇ ਦੋਸਤੋ।
ਹਾਂਜੀ
ਇਹੋ ਜਿਹੇ ਪੈਂਟੋਗ੍ਰਾਫ, ਇਹਨੂੰ ਪੈਂਟੋ ਬੋਲਦੇ ਆ, ਤੇ 6 ਲੱਗ ਜਾਣਗੇ ਇਹ। ਤੇ 6 ਮੰਨ ਕੇ ਚੱਲੋ ਆਪਾਂ ਕਿਤੇ ਵੀ ਸਾਰੇ ਹਾਲ 'ਚ ਕਿਤੇ ਵੀ ਆਪਾਂ ਲਾਈਟ ਲਾਉਣੀ ਆ, ਉੱਥੇ ਆਪਾਂ ਇਹਨੂੰ ਐਡਜਸਟ ਕਰ ਸਕਦੇ ਹਾਂ ਹੁਣ ਘੁਮਾ ਕੇ।
ਹਾਂਜੀ, ਇਹ ਤਾਂ ਸਾਰੇ ਪੈਂਟੋ ਤੇ ਕੇਬਲ ਹੀ ਹੈ ਜੀ ਇਹਦੇ ਵਿੱਚ ਤਾਂ। ਇਹਦੇ ਵਿੱਚ ਵੀ ਇਹੀ ਚੀਜ਼ ਹੋਊਗੀ ਕਿ ਇਹਨੂੰ ਵੀ ਖੋਲ ਕੇ ਦੇਖ ਲਈਏ ਇਹਦੇ ਵਿੱਚ ਕੀ ਚੀਜ਼ ਹੈ,
ਇੱਥੋਂ ਫੜਿਆ। ਹਾਂਜੀ, ਲਿਆਓ ਲਿਆਓ ਖੋਲੀਏ। ਆਜਾ ਬੱਬੂ ਉਰੇ ਲਿਆ, ਇਹਨੂੰ ਵੀ ਖੋਲਦੇ ਆ। ਲਓ ਜੀ, ਇਹ ਵੀ ਦੇਖਦੇ ਆ ਖੋਲ ਕੇ।
ਕਿਉਂਕਿ ਪਹਿਲਾਂ ਤਾਂ ਐਵੇਂ ਨਹੀਂ ਪਤਾ ਲੱਗ ਰਿਹਾ ਸੀ ਵੀ ਕਿੱਥੋਂ ਮੰਗਵਾਈ, ਕਿਉਂਕਿ ਜਦੋਂ ਨਵੀਂ ਨਵੀਂ ਚੀਜ਼ ਮੰਗਵਾਉਣੀ ਹੁੰਦੀ ਹੈ ਤਾਂ ਬਹੁਤ ਦਿੱਕਤ ਆਉਂਦੀ ਹੈ।
ਤੇ ਇਹ ਦੋਸਤੋ ਆਪਣੇ ਪੰਜਾਬ 'ਚੋਂ ਤਾਂ ਕਿਤੋਂ ਮਿਲੇ ਹੀ ਨਹੀਂ ਸਾਨੂੰ, ਫਿਰ ਗੁਜਰਾਤ ਦੀ ਕੋਈ ਕੰਪਨੀ ਆ ਇਹ, ਫਿਰ ਉਹਨਾਂ ਤੋਂ ਮੰਗਵਾਇਆ ਜੀ।
ਹਾਂਜੀ
ਤੇ ਇਹ ਵੀ ਦੋਸਤੋ ਮਤਲਬ ਇਹਦੇ 'ਚ ਵੀ ਕੁਆਲਿਟੀ ਬਹੁਤ ਪ੍ਰਕਾਰ ਦੀ ਸੀ। ਇਸੇ ਮੁੱਲ 'ਚ ਪਹਿਲਾਂ ਸਾਨੂੰ ਜਮੀ ਮਤਲਬ ਰੱਦੀ ਮਿਲ ਰਿਹਾ ਸੀਗਾ, ਤੇ ਮਤਲਬ ਬਹੁਤ ਹਲਕੀ ਕੁਆਲਿਟੀ ਸੀਗੀ ਜਮੀ। ਤੇ ਫਿਰ ਦੇਖ ਕੇ ਕਿਸੇ, ਮੈਂ ਵੀਡੀਓ ਦੇਖੀ ਸੀ ਕਿਸੇ ਵੀਰ ਦੀ ਟਰੈਕਿੰਗ ਟੈਕ ਵਾਲੇ ਦੀ, ਤੇ ਉਹਦੇ 'ਚ ਫਿਰ ਦੋਸਤੋ ਸਾਨੂੰ ਇਹ ਕੰਪਨੀ ਦਾ ਮਿਲਿਆ ਰੈਫਰੈਂਸ, ਤੇ ਫਿਰ ਇਹਨਾਂ ਨਾਲ ਕੰਟੈਕਟ ਕਰਿਆ ਤੇ ਇਹਨਾਂ ਤੋਂ ਫਿਰ ਇਹ ਚੀਜ਼ ਮਿਲੀ ਜੀ।
ਠੀਕ ਹੈ ਜੀ। ਤੇ ਫਿਰ ਸਾਰਾ ਸਮਾਨ ਹੀ ਉਹ ਆ ਗਿਆ ਜੀ, ਹਨਾ।
ਇਹ ਫੁੱਟ ਦੀਆਂ ਰੋੜਾਂ ਨੇ, ਮਤਲਬ ਜਿੰਨਾ 'ਚ ਫਿਕਸ ਹੋਊਗਾ। ਤੇ ਮੇਨ ਤਾਂ ਰਮਣ ਆਹੀ ਚੀਜ਼ ਹੈਗੀ ਸਾਰਿਆਂ ਨਾਲੋਂ।
ਪੈਂਟੋਗ੍ਰਾਫ।
ਆਹ ਇਹਦੇ ਵਿੱਚ ਲੱਗ ਜਾਣਗੇ ਟਾਇਰ ਜੇ ਰਮਨ, ਉਹ ਰੇਲਿੰਗ 'ਚ ਟਾਇਰ ਇਸ ਲੋਟ ਲੱਗ ਜਾਣਗੇ।
ਹਾਂਜੀ,
ਤੇ ਬਸ ਐਂ ਘੋੜਾ ਦੱਬਿਆ, ਥੱਲੇ ਕੀਤਾ। ਇਹ ਦੇਖੋ ਦੋਸਤੋ, 1 2 3 4 5 6 7 8, ਯਾਨੀ ਕਿ 8 ਫੁੱਟ ਲੰਮਾ ਆਪਾਂ ਇਹਨੂੰ ਕਰ ਸਕਦੇ ਹਾਂ।
8 ਆ ਗਏ। ਹਾਂਜੀ,
ਚਲੋ ਬਹੁਤ ਵਧੀਆ ਜੀ, ਤੇ ਬਹੁਤ ਹੀ ਅਹਿਮ ਚੀਜ਼ ਆਪਣੇ ਸਟੂਡੀਓ ਦੀ। ਬਾਕੀ ਦੋਸਤੋ ਜਦੋਂ ਪੂਰਾ ਲੱਗ ਗਿਆ, ਕੰਪਲੀਟ ਹੋ ਗਿਆ, ਤੁਹਾਨੂੰ ਉਦੋਂ ਦਿਖਾਵਾਂਗੇ ਜੀ ਇਹਦਾ, ਕਿਉਂਕਿ ਹਲੇ ਕੋਸਟਿਕ ਦਾ ਵੀ ਆਰਡਰ ਦਿੱਤਾ ਹੋਇਆ, 2-4 ਦਿਨਾਂ ਚ ਉਹ ਆਊਗੀ। ਕੋਸਟਿਕ ਸ਼ੀਟ ਹੁੰਦੀ ਆ ਜਿਹੜੀ ਕਿ ਆਪਣੀ
POP ਵਾਲਾ ਵੀ ਸਮਾਨ ਆਇਆ ਪਿਆ ਜੀ, ਅੱਧਾ ਅੰਦਰ ਪਿਆ, ਅੱਧਾ ਇੱਧਰ ਪਿਆ ਹੈਗਾ।
ਜਿਹੜੀ ਆਪਣੀ ਆਵਾਜ਼ ਵਗੈਰਾ ਗੂੰਜਣ ਨਹੀਂ ਦਿੰਦੀ ਕੋਸਟਿਕ।
ਹਾਂਜੀ, ਕੋਸਟਿਕ ਸੀਟ।
ਉਹਦੇ ਵੀ ਸੈਂਪਲ ਪਏ ਨੇ ਹਨਾ ਹੁਣ।
ਹਾਂਜੀ, ਉਹ ਮੈਂ ਲਿਆਵਾਂ।
ਲਿਆ ਵੀ ਚੱਕ ਕੇ। ਉਹਦੇ ਚ ਵੀ ਪਤਾ ਨਹੀਂ ਕੀ ਆ, ਲਿਆ ਰਮਨ ਭੱਜ ਕੇ। ਆ ਵੀ ਦੇਖਦੇ ਆ ਦੋਸਤੋ ਖੋਲ ਕੇ, ਕਿਉਂਕਿ ਇੱਕ ਇਹਨਾਂ ਨੂੰ ਜੁਆਇੰਟ ਜੋੜਨ ਵਾਲੇ ਵੀ ਰਮਨ ਉਹ ਵੀ ਕੱਢਣ ਵਾਲਾ ਸੀ।
ਲਓ ਜੀ। ਹਾਂਜੀ
ਤੇ ਸਾਨੂੰ ਤਾਂ ਦੋਸਤੋ ਇਹ ਸਮਾਨ ਆਉਣ ਦਾ ਬਹੁਤ ਹੀ ਜ਼ਿਆਦਾ ਚਾਅ ਗਾ, ਕਿਉਂਕਿ ਇੱਕ ਤਾਂ ਮਹਿੰਗਾ ਜੀ ਹਨਾ, ਤੇ ਦੂਜਾ ਮੇਨ ਸੁਵਿਧਾ ਵਾਲਾ ਸਮਾਨ ਮੰਨ ਕੇ ਚੱਲੋ ਜਿਹੜਾ ਆਪਣਾ ਮੇਨ ਸਟੂਡੀਓ 'ਚ ਲੱਗਣਾ ਗਾ।
ਹਾਂਜੀ, ਕਿਉਂਕਿ ਐਵੇਂ ਲੱਗ ਰਿਹਾ ਵੀ ਕਿਵੇਂ ਲੱਗੂਗਾ ਹਨਾ, ਵੀ ਜਿਹੜੀ ਪਹਿਲੀ ਵੀਡੀਓ ਬਣਾਵਾਂਗੇ ਉਹਦੇ ਵਿੱਚ ਕੀ ਰਿਜ਼ਲਟ ਆਊਗਾ, ਕਿਉਂਕਿ ਹਰੇਕ ਚੀਜ਼ ਨੂੰ ਲਿਆਉਣ 'ਚ, ਮੰਗਵਾਉਣ 'ਚ ਖਰਚ ਵੀ ਬਹੁਤ ਹੋ ਰਿਹਾ ਤੇ ਮਿਹਨਤ ਵੀ ਬਹੁਤ ਲੱਗ ਰਹੀ ਹੈਗੀ।
ਹਾਂਜੀ, ਤੇ
ਸੋ ਨਵੀਆਂ ਨਵੀਆਂ ਚੀਜ਼ਾਂ ਨੇ ਜੀ, ਤੇ ਆਹ ਆਪਾਂ ਕੋਸਟਿਕ ਸੀਟ ਮੰਗਵਾਈ, ਮਤਲਬ ਇਹ ਇੱਕ ਸੈਂਪਲ ਵਾਸਤੇ ਮੰਗਵਾਈ ਤੇ ਕਲਰ ਵੀ ਆਪਾਂ ਮੰਗਵਾਉਣੇ ਨੇ।
ਇਹ 'ਚ ਤਾਂ ਪੇਚ ਵਰਗ ਨੇ।
ਸੋ ਆਪਾਂ ਫੋਟੋਆਂ ਪਾਈਆਂ ਨੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਕਿਹੜੀਆਂ ਮੰਗਵਾਈਏ।
ਹਾਂਜੀ, ਇਹ ਕੋਸਟਿਕ ਸ਼ੀਟ ਵੱਜਦੀ ਆ ਦੋਸਤੋ, ਮਤਲਬ ਇਹ ਸਾਊਂਡ ਨੂੰ ਜਿਹੜੀ ਆਪਣੀ ਆਵਾਜ਼ ਹੋਊਗੀ, ਜਿਵੇਂ ਇੱਕ ਖਾਲੀ ਕਮਰੇ 'ਚ ਆਵਾਜ਼ ਨਹੀਂ ਗੂੰਜਦੀ ਹੁੰਦੀ, ਆਪਾਂ ਬੋਲਦੇ ਹਾਂ ਕੁਛ ਤੇ ਦੂਰੀ ਜਿਹੀ ਆਵਾਜ਼ ਆਉਂਦੀ ਹੁੰਦੀ ਆ, ਤਾਂ ਇੱਕ ਤਾਂ ਇਹ ਉਹ ਕੰਮ ਨਹੀਂ ਹੋਣ ਦਿੰਦੀ, ਮੰਨ ਲਓ ਉਹ ਈਕੋ ਨਹੀਂ ਹਾਂ ਕ੍ਰੀਏਟ ਹੋਣ ਦਿੰਦੀ, ਗੂੰਜਣ ਨਹੀਂ ਦਿੰਦੀ ਆਵਾਜ਼।
ਹਾਂਜੀ ਹਾਂਜੀ, ਗੂੰਜਣ ਨਹੀਂ ਦਿੰਦੇ।
ਤੇ ਦੂਜਾ ਖੜਕਾ ਵੀ ਮੰਨ ਕੇ ਚੱਲੋ ਬਾਹਰਲਾ ਬਾਹਰ ਰਹਿ ਜਾਂਦਾ, ਅੰਦਰਲਾ ਅੰਦਰ, ਇੱਕ ਸਾਊਂਡ ਪ੍ਰੂਫਿੰਗ ਦਾ ਕੰਮ ਕਰਦੀ ਆ।
ਤੇ ਇਹਦੇ 'ਚ ਕਾਫੀ ਸਾਰੇ ਕਲਰ ਨੇ ਦੋਸਤੋ, ਆਪਾਂ 9 mm ਚ ਮੰਗਾਈ ਆ ਇਹ, ਮਤਲਬ ਮੰਗਾਉਣੀ ਹੈਗੀ। ਤੇ ਤੁਸੀਂ ਇਹਦੇ ਕਲਰ ਸਾਨੂੰ ਚੂਜ਼ ਕਰਕੇ ਜਰੂਰ ਦੱਸਿਓ। ਆਪਾਂ ਫੋਟੋਆਂ ਪਾਈਆਂ ਹੋਈਆਂ ਨੇ ਫੇਸਬੁੱਕ ਤੇ, ਉਹ ਫੋਟੋਆਂ 'ਚ ਸਾਨੂੰ ਕਲਰ ਦੀ ਜਰੂਰ ਰਾਏ ਦਿਓ ਵੀ ਕਿਹੜੇ ਕਿਹੜੇ ਕਲਰਾਂ ਦੇ ਆਪਾਂ ਕੰਬੀਨੇਸ਼ਨ ਬਣਾ ਸਕਦੇ ਹਾਂ। ਇੱਕ ਇਹ ਕਲਰ ਤਾਂ ਆਪਾਂ ਫਾਈਨਲ ਕਰ ਰੱਖਿਆ ਜੀ।
ਹਾਂਜੀ, ਬਹੁਤ ਸੋਹਣਾ ਜੀ।
ਤੇ ਬਾਕੀ ਛੱਤ 'ਚ ਦੋਸਤੋ ਅਸੀਂ ਦੋ ਕਲਰ ਹੀ ਚੂਜ਼ ਕਰਿਆ। ਇੱਕ ਛੱਤ ਵਾਲਾ ਡਾਰਕ ਜਿਹਾ ਸੀਗਾ, ਰਮਨ ਕਿਹੜਾ ਸੀ? ਬਲੈਕਬੇਰੀ ਬਲੂ ਜਿਹਾ ਸੀਗਾ ਹਨਾ?
ਸਿਲੈਕਟ ਕਰਕੇ ਆਏ ਹਾਂ ਜੀ।
ਹਾਂ, ਤੇ ਇਹ ਦੋ ਕਲਰ ਕਰੇ ਆ ਦੋਸਤੋ ਹਲੇ ਤੱਕ ਸਿਲੈਕਟ, ਤੇ ਬਾਕੀ ਤੁਸੀਂ ਵੀ ਰਾਏ ਦਿਓ ਵੀ ਹੋਰ ਕਿਹੜੇ ਕਿਹੜੇ ਕਲਰਾਂ ਦੀਆਂ ਆਪਾਂ ਬੈਕਗ੍ਰਾਉਂਡ ਬਣਾ ਸਕਦੇ ਆ।
ਹਾਂਜੀ।
ਬਾਕੀ ਆਹ ਸਮਾਨ ਸਾਰਾ ਆ ਗਿਆ ਦੋਸਤੋ, ਤੇ ਲੱਗੇ ਤੋਂ ਬਾਅਦ ਹੀ ਸੋਹਣਾ ਲੱਗੂਗਾ ਜੀ। ਬਾਕੀ ਤੁਹਾਨੂੰ ਫੇਰ ਦੇਵਾਂਗੇ ਸਾਰੇ ਸਟੂਡੀਓ ਦਾ ਟੂਰ ਜਦੋਂ ਪੂਰਾ ਤਿਆਰ ਹੋ ਗਿਆ। ਹਲੇ ਤੱਕ ਇਹਨਾਂ ਦੋਸਤੋ ਖਿਲਾਰੇ ਪਏ ਪਏ ਨੇ, ਅੱਜ ਦਿਖਾਈਏ ਤੁਹਾਨੂੰ ਇੱਧਰ ਵੀ।
ਹਾਂਜੀ।
ਤੇ POP ਵਾਲਾ ਸਮਾਨ ਦੋਸਤੋ ਆਇਆ ਪਿਆ ਗਾ।
ਹਾਂਜੀ।
POP ਜਿਵੇਂ ਹੋ ਗਈ ਆ, ਚੈਨਰ ਵਗੈਰਾ ਹੋ ਗਏ ਇਹਦੇ ਵਾਲੇ, ਤੇ ਬਾਕੀ ਫਿਟਿੰਗ ਵਗੈਰਾ ਤਾਂ ਹੋ ਗਈ ਦੋਸਤੋ ਬਿਜਲੀ ਵਾਲੀ। ਆ ਦੇਖੋ ਸੁੱਚਾਂ ਵਗੈਰਾ ਲਾ ਦੀਆਂ ਜੀ ਸਾਰਾ। ਤੇ ਰਹਿ ਗਿਆ ਤਾਂ ਹੁਣ ਇੱਕ ਆਪਣਾ ਡਾਊਨ ਸੀਲਿੰਗ ਵਾਲਾ ਤੇ ਆਹ POP ਵਾਲਾ ਜਗੜਮੈਂਟ। ਇੱਕ ਕੰਧਾਂ ਤੇ ਵਾਲ ਪੁੱਟੀ ਭਰਨੀ ਪਊਗੀ ਪਹਿਲਾਂ ਜੀ। ਤੇ ਬਾਥਰੂਮ ਵੀ ਆਜੋ ਦਿਖਾਈਏ ਦੋਸਤੋ ਤੁਹਾਨੂੰ, ਬਾਥਰੂਮ ਵੀ ਬਹੁਤ ਸੋਹਣਾ ਤਿਆਰ ਹੋ ਗਿਆ ਆਪਣਾ। ਹਲੇ ਬਾਕੀ ਕੰਮ ਬਹੁਤ ਪਿਆ ਜੀ ਕਰਨ ਵਾਲੇ, ਬਾਥਰੂਮ 'ਚ ਵੀ ਡਾਊਨ ਸੀਲਿੰਗ ਹੋਣੀ ਆ ਤੇ ਸਿੰਕ ਵਗੈਰਾ ਤਾਂ ਲੱਗ ਗਿਆ ਦੋਸਤੋ, ਟੂਟੀਆਂ, ਹਾਂ ਟੂਟੀਆਂ ਵਗੈਰਾ ਵੀ ਲੱਗ ਗਈਆਂ।
ਇਹ ਵੀ ਕੇਰਾ ਲੁਕੋ ਰੱਖਿਆ ਜੀ ਸਾਰੇ ਤੇ।
ਆਪਾਂ ਫੁਹਾਰਾ ਅੱਜ ਲਾਤਾ ਸੀ ਇੱਕ ਵਾਰੀ, ਕਿਉਂਕਿ ਹੋਰ ਗੰਦਾ ਹੋ ਜਾਊਗਾ ਜੀ POP ਕਰਕੇ।
ਡਾਊਨ। ਹਾਂਜੀ ਹਾਂਜੀ, POP ਦਾ ਕਰਕੇ ਫਿਰ ਖਰਾਬ ਹੋ ਜਾਂਦਾ ਸਾਰਾ। ਫਿਰ ਸਾਰਾ ਪਹਿਲਾਂ ਲਵਾ ਲਿਆ ਸੀ, ਫਿਰ ਆਪ ਹੀ ਲਾਤੇ ਜੀ।
ਹਾਂਜੀ ਹਾਂਜੀ। ਤੇ ਤੁਸੀਂ ਦੋਸਤੋ ਵੀਡੀਓ ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਲੱਗੀ ਤੇ ਕਿਵੇਂ ਲੱਗਿਆ ਜੀ ਆਪਣਾ ਸਟੂਡੀਓ, ਕਿਉਂਕਿ ਹਲੇ ਤਾਂ ਬਹੁਤ ਸਾਰਾ ਕੰਮ ਪਿਆ, ਕਾਫੀ ਸਾਰਾ ਕੰਮ ਪਿਆ ਹੈਗਾ।
ਹਾਂਜੀ, ਗਰਮੀ ਗਰਮੀ ਚ ਤਿਆਰ ਕਰ ਲਿਆ ਤੇ ਗਰਮੀ ਹੁਣ ਜਿਵੇਂ ਅੱਸੂ ਦਾ ਮਹੀਨਾ ਚੜ ਗਿਆ ਤਾਂ ਹੁਣ ਵੀ ਬਹੁਤ ਆ ਜੀ।
ਤੇ ਹੋਰ ਜੀ ਮੁੜਕਾ ਮੁੜਕੀ ਹੋ ਗਏ 2 ਮਿੰਟਾਂ 'ਚ।
ਤੇ ਹੁਣ ਚਾਅ ਵੀ ਬਹੁਤ ਹੈਗਾ ਵੀ ਜਲਦੀ।
ਤੇ ਸਾਨੂੰ ਤਾਂ ਦੋਸਤੋ ਮਤਲਬ ਆਹ ਜਿਹੜਾ ਸਮਾਨ ਆਇਆ ਹਨਾ, ਇਹ 13 ਤਰੀਕ ਦਾ ਫਸਿਆ ਹੋਇਆ ਸੀਗਾ, 13 ਤਰੀਕ ਦਾ ਟਰਾਂਸਪੋਰਟ 'ਚ ਪਵਾਇਆ ਸੀ ਤੇ ਮੁੜ ਕੇ 4-5 ਦਿਨਾਂ ਵਾਂਗੂ ਇਹ ਅੰਬਾਲੇ ਅੜਿਆ ਰਿਹਾ, ਅੰਬਾਲੇ ਅੜਿਆ ਰਿਹਾ, ਮੁੜ ਕੇ ਉੱਥੋਂ ਫਿਰ ਚੱਲਿਆ ਜੀ।
ਹਾਂਜੀ।
ਤੇ ਉਹ ਚੈਨਰ ਥੋੜ੍ਹੀ ਜਿਹੀ ਵਿੰਗੀ ਹੋਈ ਆ ਗਈ, ਫਿਰ ਸਾਰਾ ਖੋਲ ਕੇ ਦੇਖੀ ਮੈਂ ਕਿਹਾ ਇੱਕ ਵਾਰੀ ਸਿਫਤ ਹੈ ਨਾ, ਤੇ ਬੜਾ ਸਾਨੂੰ ਤਾਂ ਚਾਅ ਸੀ ਜੀ।
ਹਾਂਜੀ।
ਹੁਣ ਕੌਸਟਿਕ ਸ਼ੀਟ ਰਹਿ ਗਈ ਦੋਸਤੋ, ਉਹ ਆਪਾਂ ਅੱਜ ਫੋਟੋਆਂ ਪਾਈਆਂ ਨੇ, ਸ਼ਾਮ ਤੱਕ ਜਿਹੜੇ ਵੀ ਤੁਸੀਂ ਕਲਰ ਦੱਸੋਗੇ ਉਹ 'ਚੋਂ ਆਪਾਂ ਕਲਰ ਵੀ ਚੂਜ਼ ਕਰ ਲਾਂਗੇ। ਕੁਛ ਅਸੀਂ ਆਪਦੇ ਹਿਸਾਬ ਨਾਲ ਕਰ ਲਏ ਸੀ ਦੋ ਚਾਰ ਕਲਰ, ਦੋ ਚਾਰ ਰਹਿ ਗਏ, ਉਹ ਤੁਸੀਂ ਦੱਸ ਦਿਓ ਜੀ।
ਹਾਂਜੀ,
ਤੇ ਵੀਡੀਓ ਬਾਕੀ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।